ਮਨਪ੍ਰੀਤ ਸਰਾਂ ਹੈ, ਕੂਲਰ ਅੰਦਰ ਕਰ ਲਾ। ਨਹੀਂ, ਵਾਟਰਪ੍ਰੂਫ ਹੈ ਬਈ ਸਾਡਾ ਤਾਂ ਕਾਲਾ ਚਾਚਾ ਜੀ। ਕਾਲਾ। ਰਾਮ ਸਿੰਘ ਨੂੰ ਅੰਦਰ ਬਿਠਾ। ਉਹ ਯਾਰ, ਹੁਣ ਪਸ਼ੂਆਂ ਦਾ ਵੀ ਦੇਖਣਾ, ਪਸ਼ੂ ਵੀ ਨਵਾਏ ਜਾਣ ਵਧੀਆ। ਮੀਂਹ ਵਿੱਚ ਭਿੱਜੀ ਜਾਂਦਾ। ਹਾਂ ਹਾਂ, ਹੋਰ ਤੂੰ ਦੱਸ, ਤੂੰ ਬਚਿਆ ਮੀਂਹ ਤੋਂ? ਅੱਜ ਵਾਲਾ ਤਾਂ ਮੀਂਹ ਬਹੁਤ ਵਧੀਆ, ਪ੍ਰਮਾਤਮਾ ਦੀ ਕਿਰਪਾ ਨਾਲ ਸਾਰੇ ਪਾਸੇ ਆਵੇ, ਪੂਰਾ ਹੀ ਧੂੰ ਪਾਸੇ ਪੂਰੇ ਧੂੰ, ਪਤਾ ਹੀ ਨਹੀਂ ਕਿੰਨਾ ਕੁ ਮੀਂਹ ਆ। ਇੱਧਰ ਨਹਿਰ ਵਾਲੇ ਪਾਸੇ ਨੂੰ ਤਾਂ ਕੁਛ ਦੀਂਦਾ ਹੀ ਨਹੀਂ। ਤੂੰ ਵੀ ਪਸ਼ੂਆਂ ਨੂੰ ਬਾਹਰ ਕੱਢ ਦੇ ਮਣੀ ਕਾਲੇ ਚਾਚੇ ਵੀ ਆ ਆਹੀ ਅੱਜ ਲਾਸਟ ਮੀਂਹ ਜਿਹਾ ਹੀ ਹੋਊਗਾ। ਇੱਕ ਉਹ ਬਾਈ ਮੋਟਰਸਾਈਕਲ ਤੇ ਜਾਂਦਾ ਦੇਖ, ਮੀਂਹ ਵਿੱਚ ਉਹ ਵੀ ਭੱਜਦਾ ਜਾਂਦਾ।
ਹਾਂਜੀ, ਮੇਰੇ ਵੀਰ ਜਿੰਨੇ ਵੀ ਲਾਈਵ ਵਿੱਚ ਜੁੜੇ ਆ, ਉਹਨਾਂ ਦਾ ਸਵਾਗਤ ਹੈ ਜੀ। ਮੀਂਹ ਦੱਸੋ ਕਿੱਥੇ ਕਿੱਥੇ ਪੈ ਰਿਹਾ ਜੀ ਹੁਣ। ਅੱਛਾ, ਅੰਦਰ ਨਵੇਂ ਬੰਨੇ ਵੇ ਆ। ਕੋਈ ਨਾ, ਤੂੰ ਬਾਹਰ ਕੱਢ ਦੇ ਕਾਲੇ ਚਾਚੇ ਇਹਨਾਂ ਨੂੰ। ਹਾਂਜੀ, ਜਿੰਨੇ ਵੀ ਮੇਰੇ ਵੀਰ ਲਾਈਵ ਵਿੱਚ ਜੁੜੇ ਆ, ਸਵਾਗਤ ਹੈ ਜੀ ਉਹਨਾਂ ਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰਕੇ ਦੱਸੋ। ਆ ਸਾਉਣ ਦਾ ਮਹੀਨਾ ਜਿਹੜਾ ਇਹ ਨਹਾ ਕੇ ਬੰਨੇ ਆ। ਮੀਂਹ ਦੱਸੋ ਬਈ, ਜਿੰਨੇ ਵੀ ਮੇਰੇ ਵੀਰ ਲਾਈਵ ਵਿੱਚ ਜੁੜੇ ਆ, ਦੱਸੋ ਵੀ ਮੀਂਹ ਕਿੱਥੇ ਕਿੱਥੇ ਪੈ ਰਿਹਾ। ਇੱਥੋਂ ਸਾਡੇ ਪਾਸੇ ਉਹਨੇ ਹਾਂ। ਅੱਛਾ, ਵੈਰੋ ਕੇ ਪਿੰਡ ਲਧਾਈ ਵਾਲੇ ਰਾਹ ਕੋਲ ਮੀਂਹ ਪੈ ਰਿਹਾ। ਸਾਡੇ ਵੀ ਇੱਧਰ ਆ ਪਿੰਡ 'ਚ ਵੀ ਪਈ ਜਾਂਦਾ, ਇੱਧਰ ਪਾਰਕ ਦੇ ਕੋਲ ਆ ਜਿਹੜਾ ਘਰ, ਉੱਥੇ ਨਹਿਰ ਵੱਲ ਨੂੰ ਬਾਹਲਾ। ਅੱਜ ਸੁਬਾਹ ਵਾਲਾ ਤਾਂ ਆਂਹਦੇ ਵੀ ਬਾਘੇ ਪੁਰਾਣੇ ਵੀ ਬਹੁਤ ਮੀਂਹ ਸੀਗਾ। ਤੜਕੇ ਨਾ ਸਾਡਾ ਕੋਈ ਰਿਸ਼ਤੇਦਾਰ ਲੰਘਿਆ ਸੀ ਤੇਲ ਵਾਲੀ ਗੱਡੀ ਲੈ ਕੇ, ਉਹਨਾਂ ਨੇ ਦੇਖਿਆ ਸੀ, ਉਹਨੇ ਸਟੇਟਸ ਪਾਇਆ ਹੋਇਆ ਸੀ, ਸੱਤ ਵੱਜ ਕੇ ਪੱਚੀ ਮਿੰਟ ਤੇ ਲੰਘਿਆ ਉਹ ਬੰਦਾ। ਗਾਂਹ ਉਹਨੇ ਜਾਣਾ ਹੈਗਾ ਗੁਰਦਾਸਪੁਰ, ਤੇਲ ਇੱਥੋਂ ਡੀਪੂ ਤੋਂ ਲੈ ਕੇ ਗਿਆ, ਕੀ ਉਹਦਾ ਨਾਂ, ਬਠਿੰਡੇ। ਹਾਂਜੀ, ਹੋਰ ਮੇਰੇ ਵੀਰ ਜਿੰਨੇ ਵੀ ਲਾਈਵ ਵਿੱਚ ਜੁੜੇ ਨੇ, ਸਵਾਗਤ ਹੈ ਉਹਨਾਂ ਦਾ। ਵੀਡੀਓ ਨੂੰ ਲਾਈਕ ਡਨ ਜ਼ਰੂਰ ਕਰੋ। ਹਾਂ, ਲਾਈਕ ਕਰਨ ਲਈ ਧੰਨਵਾਦ ਜੀ। ਜੁੜੇ ਰਹੋ ਵੀਡੀਓ ਦੇ ਵਿੱਚ।
ਆ ਸਾਡੇ ਕਾਲੇ ਚਾਚੇ ਨੇ ਇੱਕ ਕਮੈਂਟ ਕੀਤਾ ਸੀਗਾ ਵੀ ਵੈਰੋਕੇ ਪਿੰਡ ਲਧਾਈ ਵਾਲੇ ਰਾਹ ਕੋਲੇ ਵੀ ਮੀਂਹ ਪੈ ਰਿਹਾ। ਹਾਂ ਬਈ, ਸੱਚੀ ਗੱਲ ਆ, ਉਹ ਤਾਂ ਵਾਕਈ ਇੱਧਰ ਨੂੰ ਵੀ ਨੀ ਕੁਛ ਦੀਂਦਾ ਹੀ ਨੀਗਾ। ਹੂੰ।